ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਐਂ ਦੱਸੋ ਜੀ ਮੈਂ ਕਿੱਦਾਂ ਲੱਗ ਰਹੀ ਹਾਂ ਤੇ ਮੇਰੀ ਐਨਕ ਕਿੱਦਾਂ ਲੱਗ ਰਹੀ ਹੈ, ਫਿਰ ਤੁਹਾਨੂੰ ਸਾਰੀ ਟੀਮ ਨਾਲ ਮਿਲਾਵਾਂਗੇ। ਤੇ ਅੱਜ ਦੀ ਲੁੱਕ ਦੇਖੋ ਜੀ, ਹੁਣ ਸਾਰੀ ਟੀਮ ਨਾਲ ਮਿਲਾਉਣੇ ਆ ਤੁਹਾਨੂੰ। ਇੱਕ ਬਹੁਤ ਹੀ ਜ਼ਿਆਦਾ ਆਦੀਵਾਸੀ ਮੁੰਡਾ ਦਿਖਾਉਣੇ ਅਸੀਂ। ਐਕਸ਼ਨ ਨੂੰ ਤਾਂ ਕੀ ਸੈਲ ਵਲੌਗ ਹੀ ਹੈ ਤੁਸੀਂ। ਹੁਣ ਬੋਲ, ਹੁਣ ਕਹਿੰਦਾ ਲਵਾ ਕੇ ਨਾ ਕੈਮਰਾ, ਮੈਂ ਬੋਲੂੰਗਾ, ਬੋਲ।
ਸੀਨ ਕੀ ਆ? ਮੈਨੂੰ ਸੀਨ ਪੁੱਛਦਾ।
ਆ ਕੀ ਹੋ ਗਿਆ?
ਲੜਾਈ ਹੋ ਰਹੀ ਹੈ।
ਕੋਈ ਨਾ, ਕੋਈ ਨਾ, ਲਾ ਲਓ ਕੈਮਰਾ ਇੱਧਰ ਨੂੰ ਹੋ ਜਾ ਤੂੰ। ਕੋਈ ਨਾ, ਤਾਂ ਘਰਾਂ 'ਚ ਚੱਲਦੀ ਹੈ ਬਣ ਕੇ।
ਗਰਮੀ 'ਚ ਬਲੌਗ ਬਣਾ ਰਹੇ ਆ ਮਨਿੰਦਰ ਕੌਰ, ਕਿਵੇਂ ਕਰਨਾ ਤੁਰ ਹੁਣ?
ਹਾਂਜੀ ਦੋਸਤੋ, ਤੁਹਾਨੂੰ ਐਂ ਦੱਸੋ ਵੀ ਸਾਡੇ ਵਲੌਗ ਵਧੀਆ ਲੱਗ ਰਹੇ ਨੇ?
ਹੈ ਤੁਰ ਰਹੀ ਹਾਂ ਮੈਂ ਤਾਂ।
ਪਤਾ ਕੀ ਹੈ, ਤੁਸੀਂ ਮਤਲਬ ਕਿ ਸਹੁੰ ਲੱਗੇ ਅਸੀਂ ਇੰਨੀ ਉਮੀਦ ਨਹੀਂ ਸੀ ਕੀਤੀ ਵੀ ਪਹਿਲਾਂ ਵਲੌਗ ਬਣਾਉਂਦੇ ਸੀਗੇ, ਠੀਕ ਹੈ, ਬਣਾ ਕੇ ਫਿਰ ਡਿਲੀਟ ਕਰ ਦਿੰਦੇ ਸੀਗੇ। ਫਿਰ ਇੱਕ ਦਿਨ ਕੋਸ਼ਿਸ਼ ਕਰਕੇ ਚਲੋ ਅਸੀਂ ਵਲੌਗ ਪਾਤਾ, ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ ਤੇ ਤੁਸੀਂ ਸਾਡੀ ਸਾਰੀ ਟੀਮ ਨੂੰ ਬਹੁਤ ਪਿਆਰ ਦੇ ਰਹੇ ਹੋ ਹਨਾ। ਬਹੁਤ ਜ਼ਿਆਦਾ ਕਮੈਂਟਸ ਵੀ ਤੁਸੀਂ ਕਰਦੇ ਪਏ ਹੋ। ਕੋਈ ਵੀ ਅਸੀਂ ਤੁਹਾਡੇ ਤੋਂ ਗੱਲ ਪੁੱਛਦੇ ਹਾਂ ਹਨਾ, ਤੁਸੀਂ ਉਸ ਗੱਲ ਦਾ ਵੀ ਪੂਰਾ ਵਧੀਆ ਆਨਸਰ ਦਿੰਦੇ ਹੋ।
ਸ਼ਿੰਦਰ ਪਰ ਮੈਡਮ ਵੀ ਨਹੀਂ ਆਉਣਾ ਸੀ, ਬੁਲਾ ਕੇ ਲਿਆਓ।
ਤੇ ਕੱਲ ਤੁਹਾਨੂੰ ਇੱਕ ਸਵਾਲ ਪੁੱਛਿਆ ਸੀਗਾ ਵੀ ਪਟਮੇਲੀ ਕੀ ਹੁੰਦੀ ਹੈ। ਕਈ ਲੋਕਾਂ ਨੇ ਬਹੁਤ ਸੋਹਣੇ ਸੋਹਣੇ ਜਵਾਬ ਦਿੱਤੇ ਉਹਦੇ ਵਿੱਚ ਵੀ ਪਟਮੇਲੀ ਇੱਕ ਬਿਮਾਰੀ ਹੁੰਦੀ ਹੈ, ਠੀਕ ਹੈ, ਜਾਂ ਆਲਸ ਹੁੰਦਾ ਹੈ, ਜਾਂ ਕੋਈ ਵੀ ਹੋਰ ਵੀ ਕਈ ਕਮੈਂਟ ਕੀਤੇ ਹਨਾ, ਉਹ ਪੜ੍ਹਨ ਵਾਲੇ ਹਜੇ ਮੇਰੇ ਤੇ, ਪਰ ਹਜੇ ਤੱਕ ਕੋਈ ਸਹੀ ਉੱਤਰ ਨਹੀਂ ਮਿਲਿਆ। ਜਦੋਂ ਸਹੀ ਉੱਤਰ ਮਿਲ ਗਿਆ ਤੇ ਉਹ ਬੰਦਾ ਆਪਦਾ ਨਾਲ ਕਮੈਂਟ ਦੇ ਵਿੱਚ ਜਿਹਨੇ ਵੀ ਪਟਮੇਲੀ ਦਾ ਆਨਸਰ ਦੇਣਾ ਹੈ ਨਾ, ਤੇ ਉਹ ਕਮੈਂਟ ਦੇ ਵਿੱਚ ਆਪਦਾ ਨੰਬਰ ਜ਼ਰੂਰ ਮੈਂਸ਼ਨ ਕਰੇ ਕਿ ਅਸੀਂ ਉਹਦੇ ਨਾਲ ਮਤਲਬ ਕਿ ਗੱਲਬਾਤ ਕਰ ਸਕੀਏ, ਕਿਉਂਕਿ YouTube ਤੇ ਹੋਰ ਕੋਈ ਤਰੀਕਾ ਨਹੀਂ ਹੈਗਾ ਗੱਲਬਾਤ ਕਰਨ ਦਾ। ਇਹ ਤੁਹਾਨੂੰ ਕੱਲ ਮਾਮਾ ਜੀ ਨੇ ਵੀ ਦੱਸਿਆ ਸੀਗਾ। ਬਾਕੀ ਤੁਸੀਂ ਬਣੇ ਰਿਹਾ ਕਰੋ, ਡੇਲੀ ਨਵੇਂ ਤੋਂ ਨਵੇਂ ਵਲੌਗ, ਠੀਕ ਹੈ, ਤੇ ਉਹ ਅਸੀਂ ਤੁਹਾਨੂੰ ਦਿਖਾਉਣ ਨੂੰ ਦੇਵਾਂਗੇ।
ਹਾਂਜੀ, ਲੈ ਤੂੰ ਬੋਲਣਾ ਸੀ, ਬੋਲ ਕੁਛ ਤਾਂ ਬੋਲ, ਮੂੰਹ 'ਚ ਫੁੱਟ ਪਾ ਕੁਛ ਤੂੰ।
ਅਜੇ ਇਹਨੇ ਪੀਤੀ ਨੀ। ਦਾਰੂ ਪੀਣ ਨੂੰ ਦਿੱਤੇ ਸੀ ਕਿ ਕਲੇਸ਼ ਪਵਾਉਣ ਨੂੰ ਦਿੱਤੇ ਸੀ? ਤੂੰ ਘੁੱਟ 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 ਕਰਕੇ ਪੀ ਲੈਂਦਾ, 1 ਲੱਖ ਤਾਂ ਸਾਰੀ ਪੀ ਕੇ ਆ ਗਿਆ। ਤੂੰ ਮਾਂ ਨੂੰ ਵੀ ਦੱਸਤਾ ਮੇਰੇ ਪੈਸੇ, ਮੈਨੂੰ ਪੈਸੇ ਦਿੱਤੇ ਉਹਨੇ।
ਅਸੀਂ ਕਿਹਾ ਸੀ ਨਾ ਵੀ ਤੂੰ ਘਰੇ ਆ ਕੇ ਪੀਣੀ ਸੀਗੀ, ਮੈਨੂੰ ਤਾਂ ਐਂ ਕਿਹਾ ਸੀ ਤੂੰ ਬਾਹਰੋਂ ਪੀ ਕੇ ਆ ਗਿਆ।
ਹਾਂ। ਹਾਂ ਹਾਂ, ਇਹਦੇ ਨਾਲ ਜਿਰੇ ਜੀ ਕਰੀ ਜਾਵੇ ਨੇ, ਰੋਟੀਆਂ ਜਿਹੀਆਂ ਚੋਪੜੀ ਜਾਵੇ ਜਾ।
ਹਾਂ।
ਇਹੋ ਜਿਹਾ ਕੰਮ ਵਧੀਆ ਸੋਹਣਾ ਲੱਗਦਾ।
ਇੱਕ ਸਾਡੀ ਫੋਟੋ ਖਿੱਚ ਉਹਨਾਂ ਦੀ, ਮੈਂ ਇੰਸਟਾਗ੍ਰਾਮ ਤੇ ਪਾਉਂਗਾ।
ਮੈਗੀ ਬਣ ਰਹੀ ਹੈ ਜੀ ਚੁੱਲ੍ਹੇ ਤੇ, ਦੇਖੋ।
ਅਸੀਂ ਬਰਫ ਵਾਲਾ ਪਾਣੀ ਪਾਈ ਜਾਂਦੇ ਜੀ।
ਕਿਉਂਕਿ ਸਾਡੇ ਕੋਲ ਨਾਰਮਲ ਪਾਣੀ ਨਹੀਂ ਹੈਗਾ, ਤਾਂ ਕਰਕੇ ਬਰਫ਼ ਵਾਲਾ ਪਾਣੀ। ਫਿਰ ਇਹਨੂੰ ਠੰਡੇ ਪਾਣੀ ਨੂੰ ਅਸੀਂ ਪਹਿਲਾਂ ਤੱਤਾ ਕਰਾਂਗੇ, ਫਿਰ ਇਹਦੇ ਵਿੱਚ ਅਸੀਂ ਮੈਗੀਆਂ ਸਿੱਟਾਂਗੇ ਬਿਨਾਂ ਅਸੀਂ ਮਤਲਬ ਤੇਲ ਤੋਂ, ਐ ਸਿੱਧਾ ਪਾਣੀ ਸਿੱਟ।
ਨਾ ਹੀ ਸਾਡੇ ਕੋਲ ਕੋਈ ਨੂਨ ਮਿਰਚ ਆ, ਕੁਛ ਨਹੀਂ ਹੈਗਾ।
ਹੂੰ
ਕੱਲਾ ਮੈਗੀ ਮਸਾਲਾ ਪਾਵਾਂਗੇ, ਨਾ ਹੀ ਸਾਡੇ ਕੋਲ ਤੇਲ ਆ, ਸਿਰਫ ਪਾਣੀ 'ਚ ਬਣਾ ਕੇ ਖਾਵਾਂਗੇ।
ਹੂੰ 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 ਵੇਟ ਹੋ ਰਹੀ ਹੈ ਵੀ ਕਦੋਂ ਮੈਗੀ ਬਣੇ ਤੇ ਕਦੋਂ ਅਸੀਂ ਮੈਗੀ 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 ਖਾਈਏ।
ਮਤਲਬ ਉਬਾਲ ਕੇ ਹੋ ਗਈ ਮੈਗੀ। ਖਾਈਏ।
ਤੁਸੀਂ ਨਾ ਨੂਨ ਮਿਰਚ ਨਾਲ ਬਣ ਕੇ ਲੈ ਕਰੋ, ਤੁਹਾਨੂੰ ਪਤਾ ਬਾਹਰ ਅੱਗ ਨਹੀਂ ਤੇ ਮਿਰਚ ਪਾਉਂਦੇ।
ਦੀਦੀ ਚਾਹ ਪਾ ਰਹੇ ਨੇ,
ਅੱਗ ਸਾਡੀ ਮੱਚ ਗਈ।
ਚਾਹ ਪਿਆ ਰਹੇ ਨੇ। ਮੱਚ ਵੀ ਵਾਹ, ਕਮਾਲ ਹੋ ਗਈ ਹਰਪ੍ਰੀਤ ਓਏ, ਆਉਂਦਾ ਤੈਨੂੰ ਕੰਮ ਚੁੱਲ੍ਹੇ ਦਾ ਹੈ।
ਦੇਖੋ ਮੈਂ ਅੱਗ ਮਚਾਈ ਆ।
ਚੱਲ ਵਧੀਆ, ਆਉਣਾ ਚਾਹੀਦਾ ਚੁੱਲ੍ਹੇ ਤੇ ਕੰਮ ਕਰਨਾ, ਕਈ ਵਾਰ ਗੈਸ ਮੁੱਕ ਜੇ ਘਰੇ।
ਨਾ ਮੰਮੀ ਨੇ ਕਿਹਾ ਅਗਲੇ ਘਰ ਸੱਸ ਇਹੋ ਜਿਹੀ ਲੱਭ ਕੇ ਦਊਂ ਜਿਹੜੀ ਚੁੱਲ੍ਹੇ ਤੇ ਕੰਮ ਕਰਾਊਗੀ ਤੇਰੇ।
ਓਹੋ,
ਦੇਖ ਲਓ, ਐਡੀ ਮਾੜੀ ਕਿਸਮਤ ਹੈ ਮੇਰੀ।
ਕੋਈ ਪਤਾ ਨਹੀਂ ਹੁੰਦਾ ਕਿਸਮਤ, ਮਾਂ ਪਿਓ ਹਮੇਸ਼ਾ ਚੰਗਾ ਹੀ ਸੋਚਦਾ ਹੁੰਦਾ ਆਪਣੇ ਵਾਸਤੇ। ਉੱਤੋਂ ਉੱਤੋਂ ਕਹਿੰਦੀ ਐ, ਨਹੀਂ ਪਤਾ ਤੈਨੂੰ ਬੈਠੀ ਨੂੰ ਸਾਰਾ ਕੁਝ ਆਇਆ ਕਰੇ।
ਹਾਂ, ਇਹ ਵੀ ਹੈ।
ਇਹ ਤਾਂ ਲਿਖੀਆਂ ਆਪਣੀਆਂ।
ਪਰ ਯਾਰ ਮੈਨੂੰ ਨਾ ਇੱਕ ਗੱਲ ਫੀਲ ਹੁੰਦੀ ਆ, ਵੇਖ ਲਓ ਨਾ, ਉਹਦੀ ਕਹਿ ਦਿੰਦੇ ਵੀ ਇਹ ਘਰ ਤੁਹਾਡਾ ਨਹੀਂ ਹੈਗਾ, ਅਗਲੇ ਕਹਿ ਦਿੰਦੇ ਇਹ ਘਰ ਤੁਹਾਡਾ ਨਹੀਂ ਹੈ, ਕਿਹੜਾ ਘਰ ਆਪਣਾ?
ਆਪਾਂ ਪਾਵਾਂਗੇ ਹਰਪ੍ਰੀਤ, ਦੋਨੇ ਨੇ ਪੈਸੇ ਇਕੱਠੇ ਕਰਕੇ ਆਪਦਾ ਅੱਡ ਘਰ ਪਾਵਾਂਗੇ ਜਦੋਂ ਆਪਾਂ।
ਉਹ ਫੇਰ ਵੀ ਆਪਾਂ ਨੂੰ ਤਾਂ ਤੋੜ ਦੇਣਗੇ।
ਨਹੀਂ ਤੋਰਦੇ, ਜੇ ਤੂੰ ਉਧਰੋਂ ਲੜ ਕੇ ਆਇਆ ਕਰੀਂ, ਉਧਰੋਂ ਤੇਰੀ ਮੰਮੀ ਕੋਲ ਨਾ ਜਾਣਾ, ਤੂੰ ਆਪਾਂ ਉੱਥੇ ਰਹਿ ਪਿਆ ਕਰਾਂਗੇ, ਫਿਰ ਆਪਾਂ ਉੱਥੇ ਮਸਤੀ ਕਰਿਆ ਕਰਾਂਗੇ, ਲੈ ਕੇ ਜਵਾਕ ਜਿਹੇ ਚੱਕ ਕੇ ਉੱਥੇ ਵਗ ਜਾ ਕਰਾਂਗੇ, ਘਰ ਪਾ ਲਾਂਗੇ, ਨਿੱਕਾ ਜਿਹਾ ਘਰ ਪਾ ਲਾਂਗੇ, ਚਾਰ ਕਮਰੇ ਇੱਕ ਰਸੋਈ, ਫਿਰ ਆਪਾਂ ਉੱਥੇ ਲਿਖਾਂਗੇ ਕੁੜੀਆਂ ਦਾ ਘਰ। ਠੀਕ ਹੈ?
ਹਾਂ ਸਹੀ ਆ, ਜੇ ਕੋਈ ਹੋਰ ਵੀ ਹੋਇਆ ਕਰੂਗੀ ਉਹਨਾਂ ਨੂੰ ਵੀ ਬੁਲਾ ਲਿਆ ਕਰਾਂਗੇ ਆਪਾਂ।
ਹਾਂ, ਆਪਾਂ ਮਤਲਬ ਕਿ ਬ੍ਰਾਂਡ ਚਲਾ ਲਾਂਗੇ ਕੁੜੀਆਂ ਦਾ ਘਰ ਵੀ, ਅਲੱਗ ਇੱਕ ਬਾਬਾ ਸਾਰੇ ਕਮਰੇ ਪਾ ਕੇ, ਵੀ ਜਿਹੜੀ ਵੀ ਕੁੜੀ ਵਿਚਾਰੀ ਵੀ ਘਰੋਂ ਤੰਗ ਆ, ਉਧਰੋਂ ਪੇਕਿਆਂ ਸਹੁਰੇ ਦੋਨੇ ਪਾਸੇ ਤੰਗ, ਉਹ ਇੱਥੇ ਆ ਕੇ ਰਹਿ ਸਕੇ, ਫਿਰ ਉਹ ਹੱਕ ਨਾਲ ਕਹਿ ਸਕੇ ਵੀ ਕੁੜੀਆਂ ਦਾ ਵੀ ਘਰ ਹੁੰਦਾ ਹੈ।
ਜੇ ਕੱਲ ਨੂੰ ਕੋਈ ਐ ਇੱਕ ਦੀਦੀ ਇੱਕ ਗੱਲ ਹੋਰ ਹੈ, ਜੇ ਕੱਲ ਨੂੰ ਕੋਈ ਐ ਕਹੇ ਨਹੀਂ ਇਹ ਤੁਹਾਡਾ ਘਰ ਨਹੀਂ ਹੈਗਾ, ਇਹ ਤੁਹਾਡਾ ਘਰ ਨਹੀਂ ਹੈਗਾ, ਆਪਾਂ ਕਹਾਂਗੇ ਹੈਗਾ ਸਾਡਾ ਘਰ ਉਸੇ।
ਹਾਂ ਹੈਗਾ, ਹਾਂ ਹੈਗਾ ਸਾਡਾ ਘਰ। ਖਾਧੇ ਸਾਰੇ ਨੇ।
ਹਾਂਜੀ ਬਾਈ, ਤੁਸੀਂ ਖਾਦੇ ਹੋਣਗੇ ਐ ਉਂਗਲਾਂ ਤੇ ਚੜਾ ਕੇ।
ਖਾਈ। ਯਾਰ ਬਹੁਤ ਸਵਾਦ, ਬਹੁਤ ਖਾਦੇ ਮੈਂ ਤਾਂ। ਅਰੇ ਮੈਂ ਵੀ ਉਂਗਲ ਚੜਾ ਕੇ ਖਾ ਰਹੀ ਇਹਨੂੰ।
ਵਲੌਗ ਬਣ ਰਿਹਾ। ਕੀ ਖਾ ਰਹੇ ਹੋ ਆਪ?
ਪੋਪ।
ਪੋਪਲੀ।
ਮਾਮੂ ਤੁਸੀਂ ਖਾਦੇ ਹੋਣਗੇ ਇਹ ਐਵੇਂ ਹਨਾ?
ਹਾਂਜੀ, ਲਿਆਓ। ਅਸੀਂ ਨਾ ਰੋਟੀ ਪਾਣੀ ਖਾਂਦੇ ਆ, ਨਾਲ ਨਾਲ ਅਸੀਂ ਨਿੱਕੀ ਨਿੱਕੀ ਚੀਜ਼ਾਂ ਜਿਹੜੀਆਂ ਬੱਚਿਆਂ ਲਈ ਉਹ ਵੀ ਖਾਂਦੇ ਨੇ।
ਹੁਣ ਬਹੁਤ ਸ਼ੌਂਕ ਆ ਚੀਜ਼ਾਂ ਖਾਣ ਦਾ ਮੈਨੂੰ ਦੇਖ।
ਹਾਂ,
ਹਜੇ ਤਾਂ ਆਪਾਂ ਉਹ ਨਹੀਂ ਲੈ ਕੇ ਆਏ।
ਗੋਲੇ
ਗੋਲੇ ਪਾਈਪਾਂ ਚੂੜੀਆਂ ਦੀਆਂ।
ਅਸੀਂ ਤਾਂ ਖਾ ਲਏ ਗੋਲੇ ਲਿਆ ਕੇ।
ਖਾਏ।
ਹੋ ਇਹ ਨਹੀਂ, ਹੋਰ ਇਹ ਨਹੀਂ ਆਉਣਾ, ਉਹ ਪਰਲਾ ਹੋ। ਲਓ ਜੀ, ਹੁਣ ਮੈਨੂੰ ਐ ਦੱਸੋ ਵੀ ਐਦਾਂ ਕਰਕੇ ਇਹ ਪੋਪਲੇ ਕਿਹਨੇ ਖਾਧੇ?
ਸਭ ਨੇ ਖਾਦੇ ਆ ਭਾਈ ਇਹ। ਕੇਰਾਂ ਦੇ ਇਹਨਾਂ ਵਿੱਚ ਐਂ ਕਹਿਤਾ ਸੀਗਾ, ਕਹਿੰਦੇ ਵੀ ਕਿਰਲੀਆਂ ਵੜ ਗਈਆਂ ਹਨਾ ਵਿੱਚ।
ਹੁਣ ਖਾਣਾ ਪੀਣਾ ਚੱਲ ਰਿਹਾ ਹੈ। ਇੱਧਰ ਮੇਰੀ ਕੁੜਮਣੀ ਬੈਠੀ ਹੈ, ਕੁੜਮਣੀ ਤੁਸੀਂ ਅਕਸਰ ਦੇਖਦੇ ਰਹਿੰਦੇ ਆਦੀਵਾਸੀ।
ਆ ਦੇਖਿਓ, ਲੱਗ ਰਿਹਾ ਨਹੀਂ ਦਾੜੀ ਤੋਂ।
ਤੁਸੀਂ ਐਂ ਦੱਸੋ, ਮੇਰੀ ਲੁੱਕ ਦੇਖ ਕੇ ਵੀ ਤੁਹਾਨੂੰ ਕਿਹੋ ਜਿਹਾ ਕਰੈਕਟਰ ਪਸੰਦ ਆਊਗਾ ਵੀ ਜੇ ਮੈਂ ਇਸ ਲੁੱਕ ਦੇ ਵਿੱਚ ਕਰਾਂ? ਕਮੈਂਟ ਕਰਕੇ ਜ਼ਰੂਰ ਦੱਸਿਓ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਦੱਸਾਂ। ਤੁਸੀਂ ਤਾਂ ਕਹਿੰਦੇ ਨੇ ਆਦੀਵਾਸੀ ਹੈ ਫਲਾਨਾ ਇਹ ਉਹ, ਮੇਰੀਆਂ ਨਜ਼ਰਾਂ ਨਾਲ ਦੇਖ ਇਸ ਹਾਊਸ ਦਾ ਹੀਰੋ ਲੱਗਦਾ ਮੁੰਡਾ।
ਹਾਂ।
ਤੂੰ ਅੱਲੂ ਅਰਜਨ ਤੋਂ ਘੱਟ ਨਹੀਂ, ਠੀਕ ਹੈ ਨਾ?
ਹਾਂ, ਇਹ ਤਾਂ ਹੈ।
ਹਾਂ
ਹੱਥ 'ਚ ਮੇਰੇ ਕਾਪਾ ਫੜਾ ਦੇ ਹੈ,
ਹਾਂ, ਤੇ ਇੱਧਰ ਤੇਰੀ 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 ਗੁੱਤ ਫੜਾ।
ਤੇਰੀ ਧੌਣ ਐ ਲਾ ਦੂੰਗਾ।
ਅੱਛਾ, ਕੋਈ ਨਾ, ਤੇ ਮੇਰੇ ਵੀ ਅੱਗੇ ਪਿੱਛੇ
ਸਹੀ ਹੈ ਨਾ?
ਮੈਂ ਨਹੀਂ ਹਾਮੀ ਭਰਦੀ ਸੀ ਗੱਲ।
ਹੈਗੇ ਆ ਮਾਂ ਪਿਓ। ਹਾਂ, ਲਾ ਦੇਗਾ ਤੂੰ ਮੇਰਾ ਗਾਟਾ।
ਮੁੜ ਕੇ ਕਹਿੰਦੇ ਮੈਡਮ ਨੇ ਰਾਏ ਦਿੱਤੀ ਸੀ।
ਹਨਾ ਵੀਰੇ, ਵਲੌਗ ਬਣੀ ਜਾਂਦਾ ਕਹਿੰਦੇ।
ਨਾ ਭਰਾਵਾ।
ਸਾਡੀਆਂ ਤੁਸੀਂ ਸਾਰੀਆਂ ਵੀਡੀਓ ਦੇ ਵਿੱਚ ਇੱਕ ਕਰੈਕਟਰ ਦੇਖਿਆ ਹੋਊਗਾ, ਜਰਨੈਲ। ਤੁਸੀਂ ਐਂ ਦੇਖੋ, ਅੱਜ ਉਹ ਜਰਨੈਲ ਨੂੰ ਪਛਾਣ ਕੇ ਦਿਖਾਓ ਵੀ ਇਹ ਉਹੀ ਜਰਨੈਲ ਹੈ।
ਤੇ ਪਛਾਣ ਲੈਣਗੇ।
ਨਹੀਂ ਪਛਾਣਦੇ।
ਅੱਜ ਤਾਂ ਆਹੋ।
ਅੱਜ ਅਸਲ ਵਿੱਚ ਕੀ ਡਿਫਰੈਂਟ ਲੱਗ ਰਿਹਾ ਮੁੰਡੇ ਦੇ ਵਿੱਚ?
ਦੇਖੋ, ਵਾਹ, ਸਾਰੀ ਟੀਮ ਨਾਲ ਮਿਲੋ ਜੀ।
ਅਰਜਨ ਢਿੱਲੋਂ ਬਣਿਆ ਫਿਰਦਾ ਜਿੱਦਾਂ।
ਆ ਦੇਖੋ ਇਧਰ ਕਿੱਦਾਂ ਬੈਠੇ ਆ ਸਾਰੇ,
ਤੇ ਹਾਂ,
ਹੈਲੋ।
ਸਾਰੇ ਮੰਜਿਆਂ ਤੇ ਬੈਠੇ ਨੇ। ਠੀਕ ਹੈ ਜੀ, ਹੈਗੀ ਵੀਡੀਓ ਆ, ਕੋਈ ਸੀਨ ਕਰਨ ਲਈ ਨਹੀਂ ਕਹਿ ਰਹੇ ਵੀ ਸੀਨ ਕਰੋ, ਸਭ ਬੈਠੇ ਨੇ।
ਵੀਡੀਓ ਹੈਗੀ ਆਕਾਸ਼ ਚਹਿਲ ਦੀ, ਕੋਈ ਨਹੀਂ ਕਹਿੰਦੇ।
ਆਕਾਸ਼ ਚਹਿਲ ਦੀ ਵੀਡੀਓ ਹੈ ਵਾਰਿਸ ਸਰਦਾਰਾਂ ਦਾ।
ਗੱਲ ਦਾ ਫਿਕਰ ਪਿਆ ਪਿਆ। ਹੁਣ ਮੈਂ ਤਾਂ ਦੁਕਾਨ ਤੇ ਸੱਤ ਗੇੜੇ ਲਾਏ, ਅੱਠਵਾਂ ਹੁਣ ਜਾਣਾ। ਉਹ ਕਹਿੰਦੇ ਭਈ ਜਿਹੜਾ ਦੁਕਾਨ ਤੇ ਬੈਠਾ ਸੀ ਭਾਈ, ਉਹ ਰੋਟੀ ਖਾਣ ਗਿਆ ਹੋਇਆ। ਮੈਂ ਕਿਹਾ ਚਲੋ ਠੀਕ ਹੈ, ਵੇਟ ਕਰ ਲੈਨੇ ਆ। ਫਿਰ ਮੈਂ ਹੁਣ ਦੁਬਾਰੇ ਚੱਲੀ ਆ ਤੇ ਅੱਠਵਾਂ ਗੇੜਾ ਲਾਉਣਾ। ਹੁਣ ਰੀਲ ਮਿਲ ਗਈ, ਸੂਈ ਨਹੀਂ ਮਿਲੀ। ਹੁਣ ਮੈਂ ਕਰਾਂ ਕਿ ਪੰਗਾ ਨਿੱਤ ਪਿਆ ਰਹਿੰਦਾ ਵੀਡੀਓ ਤੇ, ਫੇਰ ਕਰਾਂਗੇ ਨਾ ਕੋਈ ਗਾਹਾਂ ਵਾਲਾ ਕੰਮ ਸ਼ੁਰੂ ਹੋਵੇ। ਉਹ ਪੈਂਟ ਪਾੜਤੀ ਤੈਂ।
ਜਿਹੜੇ ਆ ਸਿਆਉਣੇ।
ਦੋਸਤੋ, ਇਹ ਸਭ ਮੇਰੇ ਮਜ਼ਾਕ ਉਡਾ ਰਹੇ ਨੇ, ਪਰ ਤੁਸੀਂ ਕਮੈਂਟਾਂ
ਕਹਿੰਦੇ ਕਿ ਮੇਰੇ ਮਗਰ ਕੁੱਤੇ ਪੈ ਗਏ ਸੀ।
ਪਰ ਤੁਸੀਂ ਕਮੈਂਟਾਂ 'ਚ ਦੱਸੋ ਕਿ this is new trend.
ਨਾ ਨਾ ਨਾ,
ਗਾਲਾਂ ਦੇਣਗੇ ਲੋਕ।
ਪੈ ਗਏ ਸੀ, ਸਿੱਧਾ ਦੱਸ।
ਇੱਕ ਮਿੰਟ, ਇੱਕ ਮਿੰਟ ਬਾਈ, ਜਾਣ ਕੇ ਨਹੀਂ ਦੱਸ ਰਿਹਾ। ਇਹ ਲੈ ਦੀ ਪੈਂਟ ਕਿਸੇ ਚੱਕ ਕੇ, ਹੁਣ ਉਹਨੇ ਉਹਦੀ ਨਿਸ਼ਾਨੀ ਖੋਈ ਆ ਪਾੜ ਕੇ, ਸਿਆਣ ਲਓ ਜਿਹਦੀ ਹੈਗੀ ਆ।
ਹਾਂ ਹਾਂ, ਦੇਖੋ ਇੱਧਰ।
ਹਾਂ।
ਸਵੇਰੇ ਮੈਂ ਕਿਹਾ ਮੈਂ ਸਿਉਂਦੇ, ਮੈਂ ਸਵੇਰੇ ਕਿਹਾ ਸਿਉਂਦੇ ਨਹੀਂ, ਕਹਿੰਦਾ ਨਹੀਂ, ਆਈਂ ਪਾ ਕੇ ਜਾਊਂਗਾ ਕਹਿੰਦਾ।
ਮੇਰੀ ਗੱਲ ਸੁਣੋ।
ਤੁਸੀਂ ਅਨਪੜ੍ਹ ਲੋਕ, ਨੀਲ ਕੱਟ ਦਾ ਤੁਹਾਨੂੰ ਕੀ ਪਤਾ?
ਤੁਹਾਨੂੰ ਜਮੀ ਕਿਸੇ ਨੂੰ ਮੇਰੀ ਗੱਲ ਸੁਣੋ।
ਭਾਈ ਅਸੀਂ ਤਾਂ ਅਨਪੜ੍ਹ ਹੀ ਚੰਗੇ ਆ, ਸਾਡੇ ਕੱਪੜੇ ਤਾਂ ਨਹੀਂ ਪਾਟੇ।
ਮੇਰੀ ਗੱਲ ਸੁਣੋ, ਤੁਹਾਨੂੰ ਜਮੀ ਨਹੀਂ ਪਤਾ।
ਹਾਂ।
ਨਾ ਕਿਸੇ ਨੇ ਮੁੰਡੇ ਨੇ ਪਾੜੀ। ਕੌਣ ਕਹਿੰਦਾ ਮੇਰੇ ਕੋਲ ਲੈ ਕੇ ਆਓ ਕਿਸੇ ਮੁੰਡੇ ਨੇ ਪੈਂਟ ਉਹ ਕਿਸੇ ਦੀ ਚੱਕ ਕੇ ਲੈ ਕੇ ਆਇਆ। ਐਡਾ ਮਾੜਾ ਸਾਡਾ ਮੁੰਡਾ, ਇਹ ਤਾਂ ਬੈਠ ਕੇ ਮੱਥਾ ਟੇਕਣ ਲੱਗਿਆ ਸੀ।
ਅੱਛਾ।
ਆਏ ਗੋਡੇ ਨਿਕਲ ਗਏ ਵਿੱਚੋਂ।
ਇੱਕ ਵਾਰੀ ਨਾ
ਗੋਡੇ ਬਾਹਲੇ ਤਿੱਖੇ ਸੀਗੇ ਤਾਂ ਨਿਕਲ ਗਏ।
ਮੇਰੀ ਗੱਲ ਸੁਣ, ਇੱਕ ਵਾਰੀ ਪਤਾ ਕੀ ਹੋਇਆ ਜੀ, ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਨਾ ਲੇਲਨ ਦਾ ਸਮਾਇਆ ਕੁੜਤਾ ਪਜਾਮਾ ਬਹੁਤ ਸੋਹਣਾ, ਉਹਦਾ ਨਾ ਫਿਟਿੰਗ ਮੇਰੇ ਬਾਡੀ ਸਟਰਕਚਰ ਇਦਾਂ ਦਾ ਨਹੀਂ ਸੀ ਪਹਿਲਾਂ, ਤੇ ਬਹੁਤ ਫਿਟਨੈਸ ਸੀ ਮੇਰੀ ਉਦੋਂ। ਤੇ ਮੈਂ ਉਦੋਂ ਕਾਲਜ ਜਾਣਾ ਤੇ ਉਹ ਉਦੋਂ ਚੱਲੇ ਸੀ ਕਲਰਫੁਲ ਕੁੜਤੇ ਮੈਂ ਲੇਲਨ ਦੇ, ਬਹੁਤ ਪਿਓਰ ਲੇਲਨ ਦਾ ਕੁੜਤਾ ਮੈਂ ਸਮਾਇਆ ਮੈਂ ਹਨਾ, ਸਮਾ ਕੇ ਮੈਂ ਤੇ ਜੱਸੀ ਆ ਗਿਆ ਇੱਥੇ ਆ ਕੇ, ਤੇ ਮੈਂ ਜੱਸੀ ਆ ਕੇ ਨਾ ਮੈਂ ਕਾਲੇ ਨੂੰ ਕਿਹਾ, ਮੈਂ ਕਾਲੇ ਮੇਰੀ ਲੱਤਾਂ ਲੱਤ ਰਹੀ, ਛੋਟੇ ਛੋਟੇ ਹੁੰਦੇ ਸੀ ਉਦੋਂ, ਇਹ ਮੇਰੀ ਲੱਤਾਂ ਲੱਤ ਲੱਗ ਗਏ, ਲੱਤਾਂ ਲੱਤ ਕੇ ਨਾ ਐਂ ਕਰਕੇ, ਜਦੋਂ ਆਪਾਂ ਐ ਨਹੀਂ ਕਰਦੇ, ਇੱਧਰ ਦਿਖਾ ਮੈਂ ਕਿਵੇਂ ਕਰਦੇ ਹੁੰਦੇ ਆ, ਇੱਧਰ ਲੱਤ ਨੂੰ ਐਂ ਕਰਕੇ ਪਿਆ, ਉਦੋਂ ਮੁੜ ਕੇ ਐਂ ਕਰਕੇ ਪੜਾਕਾ ਬਣਾਉਣਾ, ਐਂ ਕਰਕੇ ਜਦੋਂ ਉਹਨੇ ਐਂ ਪੜਾਕਾ ਪਾਇਆ ਭਈ, ਉਹ ਤਾਂ ਸੱਚੀ ਇੱਕ ਗੋਡਾ ਐਂ ਪਾਟ ਗਿਆ।
ਐਂ ਪੜਾਕਾ
ਡਿਜ਼ਾਈਨ।
ਉਹ ਗੋਡਾ ਪਾਟ ਗਿਆ। ਮੁੜ ਕੇ ਬਾਅਦ ਦੇ ਵਿੱਚ ਮੈਂ ਕਿਹਾ ਮੈਂ ਹੁਣ ਇਹਦਾ ਕਰਾਂ ਕੀ, ਮੈਂ ਨਾਲ ਜਾ ਸਕਦਾ। ਫਿਰ ਉਹ ਇੱਥੇ ਲਾ ਕੇ ਗਿਆ, ਬਾਈ ਵਾਲੇ ਕੱਪੜੇ ਪਾ ਕੇ ਗਿਆ। ਮੈਂ ਇਦਾਂ ਹੋਇਆ ਸੀ ਮੇਰੇ ਨਾਲ, ਉਹ ਹਾਲ ਇਹਦੇ ਨਾਲ ਹੋ ਗਿਆ।
ਉਹ ਵੈਸੇ ਚਲੋ ਉਹ ਤਾਂ ਕੱਪੜਾ ਹਲਕਾ ਸੀਗਾ, ਇਹ ਤਾਂ ਜੀਨ ਆ। ਮੈਂ ਉਹ ਗੱਲ ਦੇ ਵਿੱਚ ਗੱਲ ਢਾਲ ਨਹੀਂ ਸਕਦੀ। ਬਾਈ ਕੋਸ਼ਿਸ਼ ਕਰਦਾ ਗੱਲ ਲੁਕਾਉਣ ਨੂੰ, ਬਾਈ ਅੱਗੇ ਤੋਂ ਇਹ ਕੰਮ ਨਹੀਂ
ਨਹੀਂ ਨਹੀਂ, ਮੈਂ ਨਾ ਕਰੋ ਵਿਚਾਰੇ ਨਾਲ। ਨਹੀਂ, ਇਹ ਟ੍ਰੈਂਡ ਹੈ ਜੀ, ਇਹ ਟ੍ਰੈਂਡ ਹੈ, ਕੋਈ ਗੱਲ ਨਹੀਂ ਜੇ ਤੁਹਾਨੂੰ ਭੈਣ ਹਾਂਜੀ।
ਬਾਈ ਅਸੀਂ ਤਾਂ ਦੱਸਣਾ ਨਹੀਂ ਸੀ ਚਾਹੁੰਦੇ, ਲੈ ਫਿਰ ਹੁਣ ਸੱਚਾਈ ਦੱਸਦੇ ਆ। ਇਹ ਬਾਈ ਲੜੇ ਸੀ ਦੋਨੇ ਜਣੇ।
ਚਲੋ ਛੱਡੋ, ਤਾਂ ਲੰਮੀ ਹੋ ਗਈ ਗੱਲ ਬਾਹਲੀ ਲੰਮੀ ਦਾ ਸਵਾਦ ਨਹੀਂ ਹੁੰਦਾ, ਮੈਂ ਗੱਲ ਦੱਸਾਂ।
ਮੁੰਡਾ ਕੁੱਟਿਆ, ਕੁੱਟ ਕੇ ਪੈਂਟ ਪਾੜੀ ਇਹਦੀ।
ਗੱਲ ਟੌਪਿਕ ਲੰਮਾ ਹੋ ਗਿਆ ਟੌਪਿਕ।
ਚਲੋ ਵੀਡੀਓ ਕਰੋ, ਵੀਡੀਓ ਕਰੋ। ਉਹ ਆ ਗਿਆ, ਉਹ ਆ ਗਿਆ।
ਤੁਸੀਂ ਐਂ ਦੱਸੋ ਜੀ, ਇਸ ਕਰੈਕਟਰ ਨੂੰ ਤੁਸੀਂ ਕਿੰਨਾ ਕੁ ਪਸੰਦ ਕਰ ਰਹੇ ਹੋ ਵਾਰਿਸ ਸਰਦਾਰਾਂ ਦੇ ਵਿੱਚ?
ਸਤਿ ਸ੍ਰੀ ਅਕਾਲ ਜੀ।
ਵਲੌਗ ਦੇ ਵਿੱਚ ਬੋਲੋ 5 ਮਿੰਟ।
ਬੋਲੋ ਜੀ, ਬੋਲੋ।
ਆਪਦੀ ਇੰਟਰੋਡਕਸ਼ਨ ਦਿਓ।
ਬਹਿ ਜਾ, ਆ ਜਾ ਉਰੇ ਆ।
ਕੱਲ ਮੈਂ ਮੈਨੂੰ ਤਾਂ ਕੱਲ ਜਿਹੜਾ ਸੀਨ ਕਰਨਾ ਸੀ
ਇੱਥੇ ਬਹਿ ਜਾਓ। ਧਰਤੀ ਨਾਲ ਜੁੜੇ ਬੰਦੇ।
ਬਹਿ ਗਿਆ ਸੀ, ਹੁਣ ਸਾਡੀ ਵਾਰੀ ਆਊਗੀ ਡੀਪੂ ਚ ਕਣਕ ਦੀ।
ਕੱਲ ਮੈਨੂੰ ਕਹਿੰਦੀ ਨਾ, ਮੈਨੂੰ ਕਹਿੰਦੀ ਮਾਮਾ ਛੋਟਾ ਜਿਹਾ ਸੀਨ ਕਰਨਾ। ਮੈਂ ਛੋਟਾ ਜਿਹਾ ਸੀਨ, ਮੈਂ ਕਹਿੰਦੀ ਕੀ ਕਹਿੰਦੀ ਮੈਨੂੰ ਲੈਣ ਆਉਣਾ। ਮੈਂ ਠੀਕ ਆ, ਛੋਟਾ ਸੀਨ ਕਰਦੇ, ਮੈਂ ਕਹਿ ਦਿੰਦਾ ਜਾ ਕੇ ਚੱਲ ਚੱਲੀਏ ਕੁੜਕੇ, ਛੋਟਾ ਹੋ ਜਾਊਗਾ।
ਚਲਿਏ।
ਦੱਸੋ। ਚਲੋ।
ਉੱਧਰ ਜਾ ਕੇ ਦੇ ਦੂੰਗਾ ਇੰਟਰੋਡਕਸ਼ਨ।
ਨਾ ਤੂੰ ਇੱਧਰ ਹੀ, ਤੈਨੂੰ ਅਮਲੀ ਦਾ ਰੋਲ ਹੀ ਕਿਉਂ ਦਿੱਤਾ ਜਾਂਦਾ?
ਇਹ ਹੈਗਾ ਬਈ ਮੇਰਾ ਮੁੰਡਾ ਸ਼ਰਾਬੀ।
ਤੂੰ ਐਂ ਦੱਸ, ਤੈਨੂੰ ਅਮਲੀ ਦਾ ਰੋਲ ਹੀ ਕਿਉਂ ਦਿੱਤਾ ਜਾਂਦਾ?
ਉਹੀ ਦੇ ਦਿੰਦੇ ਜਾਣ ਕੇ ਇਹਨਾਂ ਨੂੰ, ਐਂ ਦਾ ਵਿਆਹ ਨਾ ਹੋਵੇ।
ਇਹਦਾ ਵਿਆਹ ਨਾ
ਹੋਵੇ ਨਾ ਕੋਈ ਰਿਸ਼ਤੇ ਵਾਲਾ।
ਬਾਈ, ਜੇ ਕਿਸੇ ਘਰ ਦੀ ਗਰੀਬ ਧੀ ਆ ਵਿਆਹ
ਗੇਟ ਖੋਲ ਕੇ ਜਰਨੈਲ, ਗੇਟ ਖੋਲ, ਗੇਟ ਖੋਲ ਜਰਨੈਲ।
ਬਾਈ ਮੇਰੀ ਗੱਲ ਸੁਣ ਲਓ, ਸਾਡਾ ਇਹ ਮੁੰਡਾ ਕੁਵਾਰਾ ਗਾ, ਠੀਕ ਹੈ, ਤੇ ਇਹਦਾ ਰਿਸ਼ਤਾ ਅਸੀਂ ਭਾਲਦੇ ਫਿਰਦੇ ਆਂ। ਤੇ ਜੇ ਵੀ ਕੋਈ ਇਸ ਕੋਈ ਵੀ ਮਤਲਬ ਕਿ ਵਿਚੋਲਾ ਜਾਂ ਵਿਚੋਲਣ ਮਤਲਬ ਕਿ ਸਾਡੀ ਵੀਡੀਓ ਨੂੰ ਦੇਖ ਰਹੀ ਆ, ਠੀਕ ਹੈ, ਤਾਂ ਮੁੰਡਾ ਉਰੇ ਖੜਾ ਹੋਵੇ। ਅਰੇ ਕੋਈ ਇਹ ਲੰਗ ਨਹੀਂ ਮਾਰਦਾ, ਕੋਈ ਠੀਕ ਹੈ, ਸਹੀ ਤੁਰਦਾ। ਤੇ ਆਹ ਦੇਖੋ, ਕੋਈ ਦਾੜ੍ਹੀ ਚਿੱਟੀ ਨਹੀਂ ਹੈਗੀ, ਇਹ ਅਸੀਂ ਮਤਲਬ ਇਹ ਕਰੈਕਟਰ ਦੇ ਹਿਸਾਬ ਨਾਲ ਕੀਤੀ ਹੋਈ ਆ। ਤੇ ਮੁੰਡੇ ਨੂੰ ਰਿਸ਼ਤਾ ਕਰਾਓ, ਠੀਕ ਹੈ, ਜਿਹੜਾ ਬੰਦਾ ਰਿਸ਼ਤਾ ਕਰਾਊਗਾ।
ਅਸੀਂ 1 ਰੁਪਿਆ ਨਹੀਂ ਲੈਂਦੇ, ਸਾਨੂੰ ਕੋਈ ਦਾਜ ਦਹੇਜ ਦੀ ਮੰਗ ਨਹੀਂ, ਸਾਨੂੰ ਸੋਹਣੀ ਸੁਨੱਖੀ ਕੰਮ ਵਾਲੀ ਕੁੜੀ ਚਾਹੀਦੀ ਹੈ।
ਅਸੀਂ ਵੀਡੀਓ ਜ਼ਰੂਰ ਬਣਾਉਣੇ ਆ ਦਾਜ ਦਹੇਜ ਤੇ, ਪਰ ਅਸੀਂ ਦਾਜ ਦਹੇਜ ਲੈਣ ਦੇ ਬਿਲਕੁਲ ਹੱਕ ਦੇ ਵਿੱਚ ਨਹੀਂ ਹੈਗੇ।
ਤੁਰ ਕੇ ਦਿਖਾ ਮਾੜਾ ਜਿਹਾ ਉੱਥੇ ਤੱਕ ਐਂ ਕਰਕੇ।
ਬੋਲ ਕੇ ਦਿਖਾ, ਬੋਲ ਕੇ ਦਿਖਾ, ਬੋਲ ਕੇ ਦਿਖਾ, ਬੋਲ ਕੇ।
ਬੋਲ ਕੇ ਦਿਖਾ।
ਸਹੀ ਬੋਲਦਾ, ਤੋਤਲਾ ਨਹੀਂ।
ਤੋਤਲਾ ਨਹੀਂ।
ਘੁੰਮ ਕੇ ਦਿਖਾ।
ਠੀਕ ਹੈ ਦੋਸਤੋ, ਮਿਲਦੇ ਆ ਆਪਾਂ ਫਿਰ, ਵੀਡੀਓ ਸ਼ੂਟ ਕਰ ਲਈਏ, ਹੁਣ ਬਹੁਤ ਜ਼ਿਆਦਾ ਟਾਈਮ ਹੋ ਚੁੱਕਿਆ ਹੈਗਾ ਤੇ ਕੁਝ ਟਾਈਮ ਤੱਕ ਮਿਲਦੇ ਆ। ਇਹ
ਕੁਲਦੀਪ ਢਿੱਲੋਂ, ਸੌਰੀ, ਕੀ ਨਾਮ ਤੁਹਾਡੇ ਚੈਨਲ ਦਾ? ਓਕੇ ਜੱਟਾ। ਨਹੀਂ, ਹਾਂ, ਢਿੱਲੋਂ ਕੁਲਦੀਪ।
ਢਿੱਲੋਂ ਕੁਲਦੀਪ।
ਢਿੱਲੋਂ ਕੁਲਦੀਪ।
ਅੱਛਾ, ਢਿੱਲੋਂ ਕੁਲਦੀਪ ਇਹਦਾ ਚੈਨਲ ਹੈ, ਸਾਰੇ ਪਹਿਲਾਂ ਸਬਸਕ੍ਰਾਈਬ ਕਰ ਲਓ ਹਨਾ। ਤੇ ਉਸ ਤੇ ਹੁਣ ਇੱਕ ਨਵੀਂ ਵੀਡੀਓ ਸਟਾਰਟ ਕਰਨ ਜਾ ਰਹੇ, ਜਿਸ ਦੀ ਇੰਟਰੋ ਇਹ ਆਪ ਦੇਣਗੇ, ਦੱਸੋ।
ਵੀਡੀਓ ਦਾ ਨਾਮ ਆ ਗੁੱਡੀ ਦਾ ਪ੍ਰਾਹੁਣਾ।
ਹਾਂ।
ਜਿਵੇਂ ਪਹਿਲਾਂ ਆਪਣੇ ਹੁੰਦਾ ਸੀ ਵੀ ਕੋਈ ਵੀ ਗੱਲਬਾਤ ਕਰਦੇ ਸੀ, ਵੱਡਾ ਪ੍ਰਾਹੁਣਾ ਸੀ, ਉਹਨੂੰ ਪੁੱਛ ਕੇ ਕਰਦੇ ਸੀ। ਭੈਣ ਦਾ ਰਿਸ਼ਤਾ ਕਰਨਾ, ਘਰੇ ਕੋਈ ਕਾਰਜ ਕਰਨਾ, ਜ਼ਮੀਨ ਲੈਣੀ ਹੈ, ਵੇਚਣੀ ਹੈ, ਸਾਰਾ ਕੁਝ। ਉਹ ਕਈ ਬੰਦੇ ਸੀਗੇ ਜਿਹੜੇ ਖਰਾਬ ਸੀ, ਉਹ ਫਾਇਦਾ ਠਾ ਜਾਂਦੇ ਸੀ ਉਹ ਗੱਲਾਂ ਦਾ। ਹੁੰਦਾ ਸੀਗਾ, ਹੁੰਦਾ ਆਇਆ ਹੀ ਆ, ਹੁਣ ਵੀ ਹੁੰਦਾ। ਜਿਹੜੇ ਬੰਦੇ ਨੂੰ ਆਪਾਂ ਜ਼ਿਆਦਾ ਤਵੱਜੋ ਦਿੰਦੇ ਆ, ਉਹ ਬੰਦਾ ਖਰਾਬ ਕਰਨ ਲੱਗ ਜਾਂਦਾ। ਤੇ ਉਹ ਪ੍ਰਾਹੁਣੇ ਦੀ ਆਪਾਂ ਦੱਸਾਂਗੇ ਵੀ ਆਏਂ ਆਏਂ ਕਰਦਾ, ਉਹ ਚੀਜ਼ ਤੁਹਾਨੂੰ ਦੱਸਾਂਗੇ ਵੀ ਬਚ ਕੇ ਰਹੋ, ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਤੇ ਮਤਲਬ ਕਿ ਵੀਡੀਓ ਕਿੰਨੇ ਕੁ ਦਿਨਾਂ ਤੱਕ ਅਪਲੋਡ ਕਰੋਗੇ ਚੈਨਲ ਤੇ?
ਕੱਲ ਨੂੰ ਜਾਂ ਪਰਸੋਂ।
ਪਰਸੋਂ ਆ ਜੂਗੀ।
ਪਰਸੋਂ ਤੱਕ ਵੀ। ਬਾਕੀ ਲਿੰਕ ਕਰ ਦਾਂਗੇ ਅਸੀਂ ਹਨਾ, ਡਿਸਕ੍ਰਿਪਸ਼ਨ 'ਚ ਦੇ ਦਾਂਗੇ ਤੁਹਾਨੂੰ ਜਦੋਂ ਇਹਨਾਂ ਨੇ ਵੀਡੀਓ ਪਾਈ, ਤੇ ਸਾਰੇ ਜਾਣੇ ਵੀਡੀਓ ਨੂੰ ਜ਼ਰੂਰ ਦੇਖਿਓ ਹਨਾ, ਤੇ ਵੀ ਬਹੁਤ ਵਧੀਆ ਕਨਸੈਪਟ ਇਹ ਤਿਆਰ ਕਰ ਰਹੇ ਨੇ। ਆਹ ਦੇਖੋ ਪਹਿਲਾਂ ਇਹਨਾਂ ਦੀਆਂ ਤਿਆਰੀਆਂ ਦੇਖੋ ਜੀ। ਦੇਖੋ ਜੀ, ਗੁੱਡੀ ਦਾ ਪ੍ਰਾਹੁਣਾ ਤਿਆਰ ਹੋ ਰਿਹਾ ਲਾਲ ਸੂਹੀ ਪੱਗ ਬੰਨ੍ਹ ਕੇ। ਦੇਖੋ ਇੱਧਰ।
ਪਹਿਲਾਂ ਟਾਈਮਾਂ 'ਚ ਐਂ ਹੁੰਦਾ ਸੀ ਨਾ, ਬੰਦਿਆਂ ਕੋਲੇ ਉਹ ਸੀਗਾ ਸਿਸਟਮ ਘੱਟ ਸੀ, ਰੁਜ਼ਗਾਰ ਘੱਟ ਸੀ, ਪੈਸਾ ਘੱਟ ਸੀ, ਬੇਈਮਾਨੀ ਕਈ ਵਾਰੀ ਹੋ ਜਾਂਦੀ ਸੀ। ਲੋਕ ਤਾਂ ਖੈਰ ਵਧੀਆ ਸੀ, ਐਵੇਂ ਗੁੱਸਾ ਨਾ ਕਰਿਓ ਕਿਸੇ ਗੱਲ ਦਾ, ਪਰ ਲਾਲਚ ਆ ਜਾਂਦਾ ਕਈ ਵਾਰ।
ਨਹੀਂ ਹੁੰਦਾ ਹੈ, ਲਾਲਚ ਤਾਂ ਹਰ ਇੱਕ ਦੇ ਮਨ 'ਚ ਹੀ ਹੁੰਦਾ ਹੈ। ਲਾਲਚ ਬਿਨਾਂ ਤਾਂ ਕੋਈ ਵੀ ਬੰਦਾ ਇਸ ਦੁਨੀਆ ਤੇ ਨਹੀਂ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਚੱਲਦੇ ਚੱਲਦੇ ਵਲੌਗ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਠੀਕ ਹੈ?
ਮੈਨੂੰ ਐਂ ਦੱਸ।
ਤੇ ਸਾਡਾ ਵਲੌਗ ਤੁਸੀਂ ਬਹੁਤ ਪਸੰਦ ਕਰ ਰਹੇ ਹੋ, ਠੀਕ ਹੈ। ਅਸੀਂ ਜਿੰਨੀ ਉਮੀਦ ਕੀਤੀ ਸੀ, ਤੁਸੀਂ ਉਸ ਉਮੀਦ ਤੇ ਪੂਰੇ ਖਰੇ ਉਤਰ ਰਹੇ ਹੋ, ਤੇ ਤਾਂ ਕਰਕੇ ਅਸੀਂ ਹਰ ਰੋਜ਼ ਤੁਹਾਡੇ ਵਾਸਤੇ ਇੱਕ ਨਾ ਇੱਕ ਵਲੌਗ ਲੈ ਕੇ ਆਇਆ ਕਰਾਂਗੇ, ਠੀਕ ਹੈ। ਤੇ ਹੋਰ ਟੀਮ ਮੈਂਬਰਾਂ ਨਾਲ ਤੁਸੀਂ ਮਿਲਾ ਕੇ ਲੈ ਕੇ ਆਓ ਜਲਦੀ ਤੋਂ ਜਲਦੀ, ਫਿਰ ਆਪਾਂ ਸ਼ੂਟ ਸਟਾਰਟ ਕਰੀਏ।
ਇੱਕ ਮੈਂ ਨਾ ਕੁਝ ਗੱਲ ਪੁੱਛਣਾ ਚਾਹੁੰਦੀ ਹਾਂ। ਇਹ ਜਿਹੜਾ ਤੁਹਾਨੂੰ ਨਵਾਂ ਤੁਸੀਂ ਆਪ ਦਾ ਖੁਦ ਦਾ ਕੋਈ ਚੈਨਲ ਸਟਾਰਟ ਨਵਾਂ ਕੀਤਾ?
ਢਿੱਲੋਂ ਕੁਲਦੀਪ।
ਹਾਂ, ਇਹ ਨਵਾਂ ਚੈਨਲ ਹੀ ਆ ਮੇਰਾ,
ਅੱਛਾ, ਤੇ ਜਿਹੜਾ ਤੁਸੀਂ ਉਹ ਤੁਹਾਡਾ ਚੱਲ ਰਿਹਾ ਸੀਗਾ
ਦੇਸੀ ਜੱਟਸ ਵਾਲਾ,
ਹਾਂ, ਉਹਦਾ ਨਾਮ ਚੇਂਜ ਕਰਕੇ
ਦੇਸੀ ਜੱਟਸ।
ਉਹਦਾ ਨਾਮ ਚੇਂਜ ਹੀ ਕੀਤਾ
ਢਿੱਲੋਂ ਕਰਤਾ।
ਅੱਛਾ, ਪਹਿਲਾਂ ਇਹਨਾਂ ਨੇ ਚੈਨਲ ਦਾ ਨਾਮ ਸੀਗਾ ਦੇਸੀ ਜੱਟ, ਤੇ ਹੁਣ ਹੁਣ ਢਿੱਲੋਂ ਕੁਲਦੀਪ ਇਹਨਾਂ ਨੇ ਨਾਮ ਰੱਖ ਲਿਆ ਹੈਗਾ ਹਨਾ, ਤੇ ਤੁਸੀਂ ਜਾ ਕੇ ਜ਼ਰੂਰ ਦੇਖਿਓ।
ਦੇਸੀ ਜੱਟ, ਹੁਣ ਢਿੱਲੋਂ ਕੁਲਦੀਪ।
ਹਾਂਜੀ ਬਾਈ ਜੀ, ਕੋਈ ਵਿਚਾਰ ਪੇਸ਼ ਕਰਨਾ ਚਾਹੋਗੇ ਤੁਸੀਂ?
ਬਸ ਕੋਈ ਵਿਚਾਰ ਨਹੀਂ ਵੀਡੀਓ।
ਇਹ ਵੀ ਸਾਡੇ ਖਾਸ ਮੈਂਬਰ ਨੇ, ਸਾਡੇ ਇੱਕ ਵਾਰ ਕਹੇ ਤੇ ਭੱਜੇ ਆਉਂਦੇ ਨਹੀਂ।
ਇਹ ਮੈਂਬਰ ਖਾਸ ਨੇ, ਪਰ ਇਹ ਜਿਹੜਾ ਪ੍ਰਾਹੁਣਾ ਗਾ, ਇਹਦੀ ਆਹ ਵਾਲੀ ਨਾੜ ਕੁੱਟੂਗਾ, ਇਹ ਪੈਰਾਲਾਈਜ਼ ਹੋ ਜਾਊਗਾ ਵੀਡੀਓ ਦੇ ਵਿੱਚ।
ਹਾਂ
ਇਹ ਇਹਨਾਂ ਨੂੰ ਦੱਸਿਆ ਕਰੂਗਾ ਵੀ ਇਹ ਬੰਦਾ ਖਰਾਬ ਐਂ ਕਰਕੇ, ਹਾਂ,
ਵੀਡੀਓ ਪਹਿਲਾਂ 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 ਵੀਡੀਓ ਨਹੀਂ ਉਹ ਕਰਨੀ, ਦੱਸਣੀ ਤੇ।
ਤੇ ਉਹਦੇ ਕਰਕੇ ਬਸ ਵੀ ਫੇਰ ਸ਼ੱਕ ਆਊਗਾ, ਹੌਲੀ ਹੌਲੀ ਇਹਨੂੰ ਫੜਾਂਗੇ।
ਬਸ ਠੀਕ ਹੈ ਜੀ, ਓਕੇ। ਅੱਜ ਹੋਰ ਟੀਮ ਮੈਂਬਰ ਨਾਮ ਲੱਗੇ ਕਾਫੀ ਸੁਸਤੀ ਮਾਲੇ ਸੀਨ ਬਹੁਤ ਘੱਟ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤੁਸੀਂ ਘੱਟ ਲਾਉਨੇ, ਮੈਨੂੰ ਬੁਲਾ ਲੈਣੇ, ਹੁਣ ਉਹ ਤਾਂ ਤੁਹਾਡਾ ਹੱਕ ਹੈ ਜੀ ਸੀਨ ਲਾਉਣ ਦਾ।
ਹਾਂਜੀ, ਇਹ ਸੀ ਜੀ ਉਹਨਾਂ ਦੇ ਕੁਲਦੀਪ ਢਿੱਲੋਂ ਜੀ, ਉਹਨਾਂ ਦੇ ਮਦਰ ਨੇ ਇਹ।
ਹਾਂ ਭਾਈ, ਭਾਈ ਚਾਹ ਪਿਆ ਕੇ ਹਟੇ ਆ ਸਾਰਿਆਂ ਨੇ ਪੀ ਲਈ।
ਸਟੋਰੀਆਂ ਵਗੈਰਾ ਇਹਨਾਂ ਦੀਆਂ ਹੀ ਹੁੰਦੀਆਂ ਨੇ ਜ਼ਿਆਦਾਤਰ, ਸਟੋਰੀਆਂ ਇਹੀ ਦੱਸਦੇ ਨੇ, ਇਹੀ ਸੀਨ ਦੱਸਦੇ ਨੇ। ਹੈਂ, ਲੇਖਕ ਇਹੀ ਨੇ, ਬੇਅੰਤ ਕੌਰ ਲੇਖਕ।
ਸਟੋਰੀ ਲਿਖਾ ਲਿਆ ਕਰੋ ਇਹਦਾ।
ਸਟੋਰੀ ਜੇ ਕਿਸੇ ਨੇ ਲਿਖਾਉਣੀ ਹੈ ਲਿਖਾ ਸਕਦੇ ਹੋ, ਹੈਨਾ ਮਾਸੀ? ਇੱਕ ਉਹ ਬੈਠੇ, ਉਹ ਗੁੱਡੀ ਹੈ ਜੀ, ਪਿੰਕ ਚੁੰਨੀ ਵਾਲੀ ਗੁੱਡੀ ਹੈ ਜੀ ਇਸ ਵਿੱਚ, ਤੇ ਉਹ ਜਿਹੜਾ ਪਰੇ ਹੈਗਾ ਜੀ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੀ ਮਨਿੰਦਰ, ਮਨਿੰਦਰ, ਮਨਿੰਦਰ ਕਹਿੰਦੀ ਹੁੰਦੀ ਆ, ਸਤਿ ਸ਼੍ਰੀ ਅਕਾਲ ਜੀ।
ਹਾਂ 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 ਹਾਂਜੀ, ਤੇ ਉਹ ਜਿਹੜਾ ਪਿੱਛੇ ਉਹ ਬੈਠਾ ਪਰਨੇ ਜਿਹੇ ਵਾਲਾ, ਇਸ ਵਿੱਚ ਨਸ਼ੇੜੀ ਦਿਖਾਇਆ ਗਿਆ ਹੈ, ਪੂਰਾ ਨਸ਼ੇੜੀ ਹੈ ਵੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਆ ਮੇਰਾ ਭਾਈ ਹੈ ਜੀ, ਆ ਮੇਰਾ ਵੀਰਾ ਜੀ।
ਅੱਛਾ, ਆਹ ਭਰਾ ਬਣਿਆ ਹੋਇਆ ਹੈ।
ਹਾਂ, ਮੇਰਾ ਵੀਰਾ ਬਣਾਇਆ।
ਇਹ ਸਾਡਾ ਕੈਮਰਾਮੈਨ ਜੀ, ਸਾਰਾ ਦਿਨ ਵਿਚਾਰਾ ਧੁੱਪੇ ਤੁਰਿਆ ਫਿਰਦਾ ਫਿਰਦਾ ਰਹਿੰਦਾ, 9 ਵਜੇ ਤੋਂ ਲੈ ਕੇ 5 ਵਜੇ ਤੱਕ ਇਹਦਾ ਕੰਮ ਇਹੀ ਹੁੰਦਾ। ਵਿਚਾਰਾ ਜਮਾਂ ਨਹੀਂ ਅੱਕਦਾ ਥੱਕਦਾ, ਸਾਰਾ ਦਿਨ ਹੱਸਦਾ ਹੀ ਰਹਿੰਦਾ, ਕਦੇ ਮੱਥੇ ਵੱਟ ਨਹੀਂ ਪਾਇਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਗੁੱਡੀ ਦੀ ਮਾਂ ਹਾਂ।
ਅੱਛਾ ਠੀਕ ਹੈ ਜੀ, ਤੁਸੀਂ ਗੁੱਡੀ ਦੇ ਮੰਮੀ ਹੋ।
ਹਾਂਜੀ, ਹਾਂਜੀ ਹਾਂਜੀ।
ਆਹ ਗੁੱਡੀ ਦਾ ਪ੍ਰਾਹੁਣਾ ਹੁਣ ਦਿਖਾ ਲਓ ਇੱਕ।
ਹਾਂ, ਆ ਗੁੱਡੀ ਦਾ ਪ੍ਰਾਹੁਣਾ ਖੜਾ।
ਮੇਰੀ ਚਾਹ ਕਿੱਥੇ ਆ?
ਗੁੱਡੀ ਦਾ ਪ੍ਰਾਹੁਣਾ ਦੇਖ ਲਓ, ਗੁੱਡੀ ਚੇਂਜ ਕਰਤੀ ਇਹਨੇ, ਇਹਨੇ ਗੁੱਡੀ ਚੇਂਜ ਕਰਤੀ।
ਉਹ ਪਤਾ ਕੀ ਹੈ, ਗੁੱਡੀ ਤਾਂ ਚੇਂਜ ਕੀਤੀ ਹੈ ਕਿ ਜਿਹੜੀ ਪਹਿਲਾਂ ਵਾਲੀ ਗੁੱਡੀ ਸੀ ਉਹ ਗੁੱਡਾ ਸੀ।
ਅੱਛਾ ਕੋਈ ਨਾ, ਠੀਕ ਹੈ, ਨਹੀਂ ਬਸ ਠੀਕ ਹੈ।
ਦੇ ਲਓ।
ਹਾਂਜੀ ਕਾ।
ਬਜ਼ੁਰਗ ਹੋ ਗਿਆ ਜੀ ਬੇਬੇ ਨੂੰ, ਹੁਣ ਤਾਂ ਮੁਸ਼ਕਲ ਹੀ ਚੱਲੇ ਇਹ। ਕਬਾੜੀਏ ਨਾਲ ਗੱਲ ਹੋਈ ਸੀ ਮੇਰੀ, ਦੇ ਦੂੰ ਕਹਿੰਦਾ 10,000, ਊਂ ਤਾਂ ਕਿਸੇ ਨੇ 5 ਤੋਂ ਘੱਟ ਹੀ ਦੇਊ ਅਗਲਾ, 4 4.5 42 4300 ਦਾ ਜਾਊ।
ਅੱਛਾ,
ਆ ਹੋ ਗਿਆ।
ਆਪਦਾ ਵੀ ਮੁੱਲ ਲਵਾ ਲੈਂਦਾ ਪੁੱਤ, ਤੇਰੇ ਕਿੰਨੇ ਕੁ ਦਊਗਾ ਕਬਾੜੀ? ਆ ਉਹ ਰੇਹੜੀ ਜਿਹੀ ਲੈ ਕੇ ਫਿਰਦਾ ਰਿਹਾ ਕਰੀ, ਕਿੱਲ ਵੇਚ ਲੋ, ਪੱਤੀ ਵੇਚ ਲੋ, ਖਾਲੀ ਬੋਤਲਾਂ ਵੇਚ ਲੋ।
ਉਹ ਬੇਬੇ ਉਹ ਤਾਂ ਕੋਈ ਨਹੀਂ, ਚੱਲ ਮਹਾਰਾਜ ਜਿੱਥੇ ਲੈ ਜੂ, ਜੇ ਉਹਨੇ ਲੈ ਕੇ ਜਾਣਾ ਹੋਇਆ। ਗੱਲ ਨੂੰ ਆਏ ਹੁਣ ਆਪਾਂ ਉੱਥੇ ਮਿੱਟੀ ਕੱਢਣ ਗਏ ਸੀ, ਰਾਹ 'ਚ ਖੜ ਗਿਆ ਖੇਤਾਂ 'ਚ, ਉੱਥੇ ਕਿੱਡਾ ਔਖਾ ਹੋਇਆ ਮੈਂ ਦੇਖ ਲਾ। ਹੈਂ,
ਗੱਲ ਸੁਣ ਲੈ ਮੇਰੀ, ਆ ਨਾ ਨੀਤੀ ਇਹ ਤੇ ਨਾ ਧਰ ਵੀ ਮੈਂ ਇਹਨੂੰ ਵੇਚ ਦਿਆਂ। ਮੈਨੂੰ ਪਤਾ ਹੈ ਤੂੰ ਕਦੋਂ ਦਾ ਲੱਗਿਆ ਕਰੋਲੇ ਦੇਣ। ਆ ਸ਼ੀਟ ਜੀ ਖੋਲ ਕੇ ਤੈਂ ਧਰੀ ਹੈ ਵੀ ਮੈਂ ਦੋ ਕੁ ਦਿਨ ਐ ਦਿਖਾ ਦੂੰ, ਇਹਦੀ ਸ਼ੀਟ ਖੁੱਲ ਗਈ, ਇਹਦਾ ਐ ਹੋ ਗਿਆ, ਫਲਾਨਾ ਹੋ ਗਿਆ, ਵੀ ਇਹਦੀਆਂ ਮੈਂ ਵੱਟ ਦੂੰ ਰਿਉੜੀਆਂ।
ਹਰ ਵਕਤ ਤਾਂ ਨਹੀਂ ਮੈਂ ਸਾਥ 'ਚ ਫਿਰਦਾ ਬੇਬੇ, ਕਦੇ ਤਾਂ ਮੈਂ ਭਲਾ ਹੈਗਾ ਐਡਾ ਮਾੜਾ ਹੈ ਨਹੀਂ ਮੈਂ।
ਵੇ ਹੁਣ ਤਾਂ ਤੂੰ ਮੈਨੂੰ ਚੋਰ ਦਿਸਣ ਲੱਗ ਗਿਆ, ਚੋਰ। ਸੁਣ ਗਈ ਗੱਲ? ਤੂੰ ਤਾਂ ਜਾਨੀ ਚੋਰ ਨਾਲੋਂ ਵੀ ਟੱਪ ਗਿਆ।
ਉਹ ਰਹਿਣ ਦੇ ਬੇਬੇ, ਨਹੀਂ ਚੱਲਦਾ ਇਹ, ਤੂੰ ਚਲਾ ਲਿਆ ਕਰ ਲੈ, ਤੈਨੂੰ ਸਿਖਾ ਦਿੰਦਾ ਜੇ ਤੈਨੂੰ ਬਾਹਲਾ ਬਰਾਗ ਆਉਂਦਾ ਇਹਦਾ।
ਹਾਂ, ਚਲਾ ਲੂੰਗੀ, ਲੱਤਾਂ ਨਹੀਂ ਟੁੱਟੀਆਂ।
ਤਾਂ ਹੀ ਪੁੱਛਣਾ।
ਆ ਬਥੇਰੇ ਆਸ ਗੁਆਂਢ ਚ ਮੁੰਡੇ ਨੇ, ਉਹ ਚਲਾ ਲਿਆ ਕਰਨਗੇ, ਉਹਨਾਂ ਨੂੰ ਲੈ ਜਾ ਕਰੂੰਗੀ ਨਾਲ।
ਆਹ ਕੀ ਬਣਾਈ ਜਾਂਦੇ ਹੋ?
ਉਹ ਤਾਂ ਦਿਸ ਗਿਆ ਵੀ ਵੇਚਣ ਵਾਲਾ, ਨਹੀਂ ਪਤਾ ਵੀ ਦਾਲ ਹੈ।
ਨਹੀਂ, ਇਦੂੰ ਮਾੜੀ ਲਸਣ ਨਹੀਂ ਮਿਲੀ ਤੁਹਾਨੂੰ ਕਿਤੋਂ?
ਬੀਜ ਦਿੰਦਾ, ਗੁੱਡ ਦਿੰਦਾ, ਜੇ ਗੁੱਡਿਆ ਨਹੀਂ, ਪਾਣੀ ਨਹੀਂ ਲਾਇਆ ਟਾਈਮ ਸਿਰ।
ਆਲਾ ਆਲਾ ਆਲਾ, ਰੋਜ਼ ਹੀ ਆਲਾ ਧਰ ਲੈਂਦੇ ਹੋ, ਕੋਈ ਚੱਜ ਦੀ ਸਬਜ਼ੀ ਧਰ ਲਓ।
ਆ ਜਿਹੜਾ ਪੀ ਕੇ ਰੂੜੀ ਤੇ ਮੂਤ ਕੇ ਆਉਣਾ ਮੂਤ, ਤੇ ਉਹ ਲੈ ਆਇਆ ਕਰ, ਦਾਲ ਹੀ ਲਿਆ ਕਰ, ਸਾਰਾ ਟੱਬਰ ਖੁਸ਼ ਹੋ ਕੇ ਖਾਵੇ ਦੋ ਟਾਈਮ।
ਜੇ ਤੂੰ ਮੈਨੂੰ ਛੋਟੇ ਹੁੰਦੇ ਨੂੰ ਕੰਮ ਤੇ ਲਾ ਦਿੰਦੀ ਨਾ ਬੇਬੇ, ਤਾਂ ਮੈਥੋਂ ਕੰਮ ਹੋ ਜਾਂਦਾ। ਤੂੰ ਮੈਨੂੰ ਬਾਹਲਾ ਲਾਡ
ਆਹੀ ਤਾਂ ਕਸੂਰ ਹੋ ਗਿਆ ਮੈਥੋਂ ਬੇ, ਲਾਡਲਾ ਰੱਖ ਲਿਆ, ਆਹੀ ਤਾਂ ਕਸੂਰ ਹੋ ਗਿਆ, ਉਹੀ ਤਾਂ ਸਜ਼ਾ ਭੁਗਤਦੀ ਆਂ, ਹੋਰ ਕੀ ਭੁਗਤਦੀ ਆਂ।
ਹੁਣ ਮੈਥੋਂ ਕੰਮ ਹੁੰਦਾ ਨਹੀਂ।
ਹੁਣ ਤਾਂ ਲੱਗ ਜੂ ਪੁੱਤ, ਤੂੰ ਤਾਂ ਊਰੀ ਵਾਂਗੂ ਉਧੜਿਆ ਕਰੇਗਾ।
ਉਹ ਕਾਹਨੂੰ ਉਧਰੂੰਗਾ ਉਧਰ ਜੀ।
ਹਾਂ, ਜੇ ਰੋਟੀ ਪਾਣੀ ਬੰਦ ਕਰਤਾ ਨਾ ਵੀ ਜਾ ਜਿੱਥੋਂ ਮਰਜ਼ੀ ਖਾ ਕੇ ਆ, ਲਾਤਾ ਢੋਲੀ ਨੂੰ ਜਿੰਦਾ ਆਟੇ ਵਾਲੀ ਨੂੰ।
ਉਹ ਇੰਨੀ ਲਸਣ ਨਾ ਪਾਓ ਬੇਬੇ, ਖਰਾਬ ਹੋ ਜੂ ਕੰਮ।
ਪਾ ਲਾਂਗੇ, ਤੂੰ ਪਿਓ ਨਹੀਂ ਹੈਗਾ ਵੀ ਲੱਖਣ ਦਿੰਨਾ ਸਾਨੂੰ। ਕੁੱਤਾ ਕੀ।
ਜੇ ਤੁਹਾਡੇ ਕੋਲੇ ਬੰਦਾ ਦੁੱਖ ਸੁੱਖ ਕਰੇ ਨਾ 2 ਮਿੰਟ, ਤੁਹਾਡਾ ਮੂੰਹ ਹੀ ਹੈ ਨਹੀਂਗਾ ਬੈਠਣ ਵਾਲਾ, ਮੈਂ ਦੇਖਿਆ ਵਾ।
ਮਾਤਾ ਨਿਕਲੀ ਹੈ ਤੇਰੇ ਦੁੱਖ ਸੁੱਖ ਨੂੰ।
ਦੇਖੀ ਕੌਣ ਆ?